ਰੁੱਖ ਇਹ ਤਕਰੀਬਨ ਜੀ ਪੰਜਾਹ ਪਚਵੰਜਾ ਸਾਲ ਪੁਰਾਣਾ ਰੁੱਖ ਹੈ ਜੀ। ਸਭ ਤੋਂ ਵੱਡਾ ਨੁਕਸਾਨ ਰੁੱਖ ਦਾ ਤਾਂ ਜਿਹੜਾ ਹੋਇਆ ਹੋਇਆ, ਪੰਛੀਆਂ ਦਾ ਬਹੁਤ ਵੱਡਾ ਨੁਕਸਾਨ ਹੋਇਆ। ਇੱਥੇ ਪੰਛੀ, ਗਟਾਰਾ, ਮੋਰ, ਚਿੜੀਆਂ, ਤੋਤੇ, ਬਹੁਤ ਇੱਥੇ ਪੰਛੀ ਰਹਿੰਦੇ ਨੇ, ਉਹਨਾਂ ਦੇ ਆਲ੍ਹਣੇ ਟੁੱਟੇ ਨੇ, ਦੇਖੋ ਬਹੁਤ ਉਹਨਾਂ ਦਾ ਵੀ ਨੁਕਸਾਨ ਹੋਇਆ।
ਹੂੰ ਹੂੰ ਅੱਜ ਅਸੀਂ ਉਹ ਤਸਵੀਰਾਂ ਦਿਖਾਉਣ ਲੱਗੇ ਹਾਂ ਜਿਹੜੀਆਂ ਕੱਲ ਪੰਜ ਵਜੇ ਕੁਦਰਤੀ ਕਹਿਰ ਤੁਹਾਨੂੰ ਦੇਖਣ ਨੂੰ ਮਿਲਿਆ। ਪੂਰੇ ਪੰਜਾਬ ਦੇ ਵਿੱਚ ਕੁਝ ਇਲਾਕਿਆਂ ਦੇ ਵਿੱਚ ਕਾਫੀ ਵੱਡਾ ਨੁਕਸਾਨ ਹੋਇਆ। ਅਸੀਂ ਉਸ ਨੁਕਸਾਨ ਦੀ ਗੱਲ ਕਰਨ ਲੱਗ ਗਏ ਹਾਂ ਜਿਹਦੀ ਭਰਪਾਈ ਅਸੀਂ ਕਦੇ ਨਹੀਂ ਕਰ ਸਕਦੇ, ਕਿਉਂਕਿ ਜਿਹੜੇ ਰੁੱਖ ਨੇ ਉਹ ਸਾਨੂੰ ਆਕਸੀਜਨ ਦਿੰਦੇ ਨੇ। ਪਰ ਉਸ ਰੁੱਖ ਦੀ ਗੱਲ ਕਰਨ ਲੱਗਿਆ ਜਿਹੜਾ ਭਵਾਨੀਗੜ੍ਹ ਮਾਹੀਆਂ ਜਿਹੜੀ ਪੱਤੀ ਹੈ, ਉਹਦਾ ਇੱਕ ਕਹਿ ਸਕਦੇ ਥਾਈ ਦੇ ਵਿੱਚ ਇਹ ਰੁੱਖ ਸੀਗਾ, ਪਿੱਪਲ ਤੇ ਬੋਹੜ ਦਾ ਰੁੱਖ, ਪੰਜਾਹ ਸਾਲ ਤਕਰੀਬਨ ਪੁਰਾਣਾ ਰੁੱਖ ਹੈ। ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾ ਦਈਏ ਕਿ ਤੁਸੀਂ ਤਸਵੀਰਾਂ ਦੇਖੋ ਕਿ ਮੋਟੇ-ਮੋਟੇ ਜਿਹੜੇ ਟਾਹਣੇ ਨੇ ਉਹ ਸਾਰੇ ਟੁੱਟ ਕੇ ਥੱਲੇ ਆ ਗਏ ਨੇ। ਇਸ ਰੁੱਖ ਤੇ ਇੱਕ ਵਿਲੱਖਣ ਗੱਲ ਇਹ ਸੀ, ਸ਼ਾਮ ਨੂੰ ਜਿਹੜੀਆਂ ਪੂਰੇ ਜਿਹੜੇ ਪੰਛੀ ਸੀਗੇ, ਚਿੜੀਆਂ ਸੀ, ਮੋਰ ਸੀਗੇ, ਇਸ ਦਰਖਤ ਦੇ ਉੱਤੇ ਜਿਹੜਾ ਆਪਦਾ ਰਾਤ ਬਤੀਤ ਕਰਦੇ ਸੀ। ਸ਼ਾਮ ਨੂੰ ਇੱਥੇ ਪੂਰੀ ਕਹਿ ਸਕਦੇ ਹਾਂ ਉਹਨਾਂ ਦੀ ਆਵਾਜ਼ਾਂ ਸੁਣਨ ਨੂੰ ਮਿਲਦੀਆਂ ਸੀ। ਤੇ ਦੂਜੀ ਵਧੀਆ ਗੱਲ ਇਹ ਸੀ ਕਿ ਆਮ ਹੁਣ ਪਿੰਡਾਂ ਦੇ ਵਿੱਚੋਂ ਗਾਇਬ ਹੁੰਦੀਆਂ ਜਾ ਰਹੀਆਂ ਨੇ ਸਾਡੀਆਂ ਪੁਰਾਤਨ ਚੀਜ਼ਾਂ, ਜਿੱਥੇ ਕਿ ਜਿਹੜੇ ਬਜ਼ੁਰਗ ਸੀਗੇ ਸਾਡੇ ਇਕੱਠੇ ਹੋ ਕੇ ਇੱਕ ਢਾਣੀ ਦੇ ਥੱਲੇ ਬੈਠਿਆ ਕਰਦੇ ਸੀ। ਇਸ ਜਗ੍ਹਾ ਤੇ ਉਹਨਾਂ ਨੇ ਸੈੱਟ ਬਣਾਇਆ ਹੋਇਆ ਸੀ। ਤੁਸੀਂ ਦੇਖੋਗੇ ਹੁਣ ਵੀ ਸਾਡੇ ਜਿਹੜੇ ਬਜ਼ੁਰਗ ਨੇ ਉਹ ਇੱਥੇ ਬੈਠੇ ਹੋਏ ਨੇ, ਕਿਉਂਕਿ ਇੱਥੇ ਬੈਠ ਕੇ ਆਰਾਮ ਕਰਦੇ ਸੀ। ਇੱਥੇ ਆਪਦਾ ਮਨੋਰੰਜਨ ਦਾ ਇੱਕ ਸਾਧਨ ਕਹਿ ਸਕਦੇ ਹਾਂ, ਤਾਸ਼ ਵਗੈਰਾ ਖੇਡਦੇ ਸੀ ਦੁਪਹਿਰੇ ਦੇ। ਪਰ ਹੁਣ ਕਹਿ ਸਕਦੇ ਹਾਂ ਕਿ ਗਰਮੀ ਦੀ ਰੁੱਤ ਦੇ ਵਿੱਚ ਬਹੁਤ ਇਹਨਾਂ ਨੂੰ ਗਰਮੀ ਦਾ ਸਾਹਮਣਾ ਕਰਨਾ ਪਊ, ਕਿਉਂਕਿ ਜਿਹੜਾ ਬੋਹੜ ਜਾਂ ਪਿੱਪਲ ਹੈ ਉਹਦੀ ਛਾਂ ਜਿਹੜੀ ਬੜੀ ਠੰਡੀ ਹੁੰਦੀ ਹੈ। ਅਸੀਂ ਬਾਈ ਜੀ ਨਾਲ ਗੱਲ ਕਰ ਰਹੇ ਹਾਂ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੰਜੀਵ ਹੈ ਜੀ, ਸੰਜੀਵ ਖੰਗੂੜਾ।
ਸੰਜੀਵ, ਜੇ ਗੱਲ ਕੀਤੀ ਜਾਵੇ, ਬੜਾ ਪੁਰਾਣਾ ਰੁੱਖ ਸੀ, ਤੁਸੀਂ ਤੇ ਦੇਖ ਰਹੇ ਹੋ ਕਿ ਕਿਵੇਂ ਮਰੋੜਿਆ ਹਵਾ ਨੇ, ਝੱਖੜ ਪੂਰਾ ਤੂਫਾਨ ਨੇ ਪੂਰਾ ਤਹਿਸ ਨਹਿਸ ਕਰਤਾ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ, ਕਿੰਨਾ ਪੁਰਾਣਾ ਰੁੱਖ ਸੀ ਇਹ?
ਰੁੱਖ ਇਹ ਤਕਰੀਬਨ ਜੀ ਪੰਜਾਹ ਪਚਵੰਜਾ ਸਾਲ ਪੁਰਾਣਾ ਰੁੱਖ ਹੈ ਜੀ।
ਹੂੰ
ਤੇ ਸਭ ਤੋਂ ਵੱਡਾ ਨੁਕਸਾਨ ਰੁੱਖ ਦਾ ਤਾਂ ਜਿਹੜਾ ਹੋਇਆ ਹੋਇਆ, ਪੰਛੀਆਂ ਦਾ ਬਹੁਤ ਵੱਡਾ ਨੁਕਸਾਨ ਹੋਇਆ। ਇੱਥੇ ਪੰਛੀ, ਗਟਾਰਾ, ਮੋਰ, ਚਿੜੀਆਂ, ਤੋਤੇ, ਬਹੁਤ ਇੱਥੇ ਪੰਛੀ ਰਹਿੰਦੇ ਨੇ, ਉਹਨਾਂ ਦੇ ਆਲ੍ਹਣੇ ਟੁੱਟੇ ਨੇ, ਦੇਖੋ ਬਹੁਤ ਉਹਨਾਂ ਦਾ ਵੀ ਨੁਕਸਾਨ ਹੋਇਆ।
ਹੂੰ ਹੂੰ
ਹੁਣ ਅੱਗੇ ਧੁੱਪ ਪੈ ਰਹੀ, ਧੁੱਪ ਪੈਣੀ ਹੈ, ਉਹਦੇ ਕਰਕੇ ਇੱਥੇ ਧੁੱਪ ਬਹੁਤ ਜ਼ਿਆਦਾ, ਯਾਨੀ ਕਿ ਗਰਮੀ ਜ਼ਿਆਦਾ ਪਊਗੀ ਜੀ ਕਿੱਥੇ।
ਹੂੰ
ਤੇ
ਤੇ ਜਿਵੇਂ ਜਿਵੇਂ ਆਪਾਂ ਗੱਲ ਕਰੀਏ, ਕਿਉਂਕਿ ਹੁਣ ਏਸੀ ਲੱਗੇ ਆ, ਇਹ ਕੁਦਰਤੀ ਜਿਹੜੀ ਸਾਂ ਸੀ, ਬਜ਼ੁਰਗ ਸਾਡੇ ਹੁਣ ਵੀ ਬੈਠੇ ਆ ਤੇ ਦੁਪਹਿਰਾ ਇੱਥੇ ਹੀ ਗੁਜ਼ਾਰਦੇ ਸੀ, ਕਿਉਂਕਿ ਘਰਾਂ ਦੇ ਵਿੱਚੋਂ ਕੰਮਾਂ ਕਾਰਾਂ ਇਹਨਾਂ ਨੇ ਆਪਣੀਆਂ ਉਮਰਾਂ ਨੇ ਜਿਹੜੀਆਂ ਕੰਮਕਾਰ ਕਰਕੇ, ਮਿਹਨਤ ਕਰਕੇ ਆਪਣੇ ਬੱਚਿਆਂ ਨੂੰ ਕੰਮੇ ਕਾਰੀ ਲਾਤਾ, ਸਾਰੇ ਦਿਹਾੜੀ ਇੱਥੇ ਬਤੀਤ ਕਰਦੇ ਸੀ।
ਬਿਲਕੁਲ ਜੀ ਬਿਲਕੁਲ, ਬਹੁਤ ਮੁਸ਼ਕਿਲ ਦਾ ਸਾਹਮਣਾ ਪੈ- ਕਰਨਾ ਪੈਣਾ ਜੀ।
ਹੁਣ ਇਹਨਾਂ ਨੂੰ ਕਿੰਨੀ ਕੁ ਮੁਸ਼ਕਲ ਦਾ ਸਾਹਮਣਾ ਕਰਨਾ?
ਦੇਖੋ ਗਰਮੀ ਵੀ ਪੈਣੀ ਹੈ, ਸਾਡਾ ਜਿਹੜਾ ਇੱਥੇ ਵਾਟਰ ਕੂਲਰ ਲੱਗਿਆ ਹੋਇਆ ਸੀਗਾ ਉਹ ਵੀ ਟੁੱਟ ਗਿਆ, ਚਲੋ ਉਹ ਠੀਕ ਕਰਾ ਲਾਂਗੇ ਅਸੀਂ।
ਹੂੰ ਹੂੰ
ਬਟ ਜਿਹੜਾ ਇਹ ਰੁੱਖ ਹੈ, ਜਿਹੜੀ এনवायरमेंਟ ਇਹ ਜਿਹਦੀ ਆਪਾਂ ਨੂੰ ਆਕਸੀਜਨ ਦਿੰਦੇ ਨੇ, ਠੀਕ ਹੈ, ਉਹ ਜਿਹੜਾ ਘਾਟਾ ਉਹ ਕਦੇ ਪੂਰਾ ਨਹੀਂ ਹੁੰਦਾ ਹੈਗਾ।
ਹੂੰ ਹੂੰ
ਇਹ ਬਹੁਤ ਵੱਡਾ ਘਾਟਾ ਜੀ, ਠੀਕ ਹੈ।
ਜਿਹੜੀਆਂ ਚਾਦਰਾਂ ਨੇ ਜੀ ਉੱਪਰ ਹੁਣ
ਹੂੰ
ਹਾਂ, ਚਾਦਰ
ਭਗਤਾ ਪਿਆ ਕਰਨਗੀਆਂ ਜੀ।
ਹੂੰ
ਬਹੁਤ ਜ਼ਿਆਦਾ
ਪਹਿਲਾਂ ਆ ਪੱਖੇ ਲਾਉਂਦੇ, ਠੰਡਾ ਹਵਾ ਆਉਂਦੀ ਇਹਨਾਂ ਦੀ।
ਨਹੀਂ, ਇਹ ਠੰਡੀ ਹਵਾ ਆਉਂਦੀ ਸੀ।
ਬਿਲਕੁਲ ਜੀ, ਇਹ ਜਿਹੜੀਆਂ ਤੁਹਾਨੂੰ ਦੱਸ ਰਹੇ ਹਾਂ ਕਿ ਬੋਹੜ, ਮਤਲਬ ਕਿ ਬੋਹੜ ਤੇ ਪਿੱਪਲ ਦੇ ਜਿਹੜਾ ਤਾਲਮੇਲ ਸੀ ਇੱਥੇ ਇਹ ਦਰੁੱਖ ਸੀਗਾ।
ਹੁਣ।
ਤੁਹਾਨੂੰ ਅੱਗੇ ਜਾ ਕੇ ਵੀ ਤਸਵੀਰਾਂ ਦੇ ਵਿੱਚ ਦਿਖਾ ਦਿੰਦੇ ਹਾਂ ਕਿ ਹੁਣ ਜਿਹੜੀ ਤਪਸ ਹੈ ਉਹ ਸੈੱਟ ਦੇ ਉੱਤੇ ਸਿੱਧੀ ਪਿਆ ਕਰਨੀ ਹੈ, ਕਿਉਂਕਿ ਇੱਥੇ ਜਿਹੜੇ ਤੁਸੀਂ ਦੇਖੋ ਕਿ ਜਿਹੜੇ ਸਾਡੇ ਘਰਾਂ ਦਾ ਸਰਮਾਇਆ ਨੇ, ਬਜ਼ੁਰਗ ਨੇ, ਉਹ ਇੱਥੇ ਬੈਠੇ ਹੋਏ ਨੇ। ਇੱਥੇ ਦੁਪਹਿਰਾ ਗੁਜ਼ਾਰਦੇ ਸੀ, ਗੱਲਾਂ ਬਾਤਾਂ ਕਰਦੇ ਸੀ, ਆਪਦੇ ਅਨੁਭਵ ਸਾਂਝੇ ਕਰਦੇ ਸੀ। ਪਰ ਹੁਣ ਕਹਿ ਸਕਦੇ ਹਾਂ ਕਿ ਇਸ ਝੱਖੜ ਨੇ, ਤੂਫਾਨ ਨੇ ਜਿਹੜਾ ਇਸ ਰੁੱਖ ਨੂੰ ਨੁਕਸਾਨ ਪਹੁੰਚਾਇਆ। ਹਰ ਹਰ ਇੱਕ ਬਜ਼ੁਰਗ ਦੇ ਦਿਲ ਦੇ ਵਿੱਚ ਇਸ ਦਾ ਦਰਦ ਜ਼ਰੂਰ ਹੈ, ਕਿਉਂਕਿ ਕੁਦਰਤ ਜਿਹੜੀ ਹੈਗੀ ਆ, ਇੱਥੇ ਜਾਨਵਰ ਜਿਹੜੇ ਹੈਗੇ ਸੀ ਰਾਤ ਕੱਟਦੇ ਸੀ, ਪਾਂਸੂ ਕਟਾ ਪਾਂਸੀ ਤੇ ਮੋਰ ਕਟਾ ਜਿਹੜੀ ਕਟਾਰ ਹੁੰਦੀ ਹੈ ਤੇ ਹੋਰ ਅਨੇਕਾਂ ਜਾਨਵਰ ਇਸ ਸ਼ਾਮ ਨੂੰ ਜਦੋਂ ਲੰਘਦੇ ਸੀ, ਉਹਨਾਂ ਦਾ ਜਿਹੜਾ ਰੌਲਾ ਸੀ ਅਸੀਂ ਸੁਣਦੇ ਸੀ, ਕੰਨਾਂ ਦੇ ਵਿੱਚ ਕਹਿ ਸਕਦੇ ਹਾਂ ਵੱਖੋ ਵੱਖਰੀਆਂ ਆਵਾਜ਼ਾਂ ਸੁਣ ਕੇ ਆਨੰਦ ਆਉਂਦਾ ਸੀ। ਪਰ ਹੁਣ ਇਸ ਰੁੱਖ ਦਾ ਜਿਹੜਾ ਨੁਕਸਾਨ ਹੋਇਆ, ਇਹਦੇ ਕੋਈ ਭਰਪਾਈ ਨਹੀਂ ਕਰ ਸਕਦੇ। ਲੋੜ ਹੈ ਸਾਨੂੰ ਰੁੱਖਾਂ ਨੂੰ ਬਚਾਉਣ ਦੀ। ਜਿਹੜਾ ਅਨੇਕਾਂ ਹਜ਼ਾਰਾਂ ਜਿਹੜੇ ਰੁੱਖ ਨੇ ਸੜਕਾਂ ਦੇ ਉੱਤੋਂ ਪੱਟੇ ਜਾ ਰਹੇ ਨੇ ਜਾਂ ਰਾਤ ਦੇ ਤੂਫਾਨ ਨਾਲ ਜਿਹੜੇ ਨੁਕਸਾਨੇ ਗਏ ਨੇ ਰੁੱਖ ਨੇ, ਲੋੜ ਹੈ ਸਾਨੂੰ ਹੋਰ ਰੁੱਖ ਲਗਾ ਕੇ ਵਾਤਾਵਰਨ ਨੂੰ ਬਚਾਉਣ ਦੀ, ਤਾਂ ਕਿ ਜਿਹੜੇ ਰੁੱਖ ਤੇ ਸਾਡੇ ਜਿਹੜੇ ਬਜ਼ੁਰਗ ਨੇ ਉਹ ਆਨੰਦ ਲੈ ਸਕਣ। ਹੋਰ ਵੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਰਹਾਂਗੇ, ਬਣੇ ਰਹੋ ਪੀਟੀਸੀ ਨਾਲ। ਕੈਮਰਾਮੈਨ ਭੀਮਾ ਪੱਟੀਵਾਲ ਦੇ ਨਾਲ ਗੁਰਦਰਸ਼ਨ ਸਿੰਘ ਸਿੱਧੂ, PTC News, Sangrur.